ਹਲਕਾ ਮਹਿਲ ਕਲਾਂ ਦੇ ਪਿੰਡਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੰਗਰੂਰ ਤੋਂ ਉਮੀਦਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਵਿੱਚ ਭਾਈ ਦੀਪ ਸਿੰਘ ਸਿੱਧੂ ਦੇ ਸਾਥੀ ਪਲਵਿੰਦਰ ਸਿੰਘ ਤਲਵਾੜਾ ਅਤੇ ਜਸਵੀਰ ਸਿੰਘ ਮਾਣਕੀ ਨੇ ਕੀਤਾ ਚੋਣ ਪ੍ਰਚਾਰ। ਬੀਜੇਪੀ ਨੂੰ ਕਰੜੇ ਹੱਥੀਂ ਲੈਂਦੇ ਉਹਨਾਂ ਕਿਹਾ ਕਿ ਜਿਹੜੀ ਹਕੂਮਤ ਨੇ ਸਾਨੂੰ ਬਾਰਡਰ ਨਹੀਂ ਟੱਪਣ ਦਿੱਤਾ, ਗੋਲਾਬਾਰੀ ਕੀਤੀ, ਨੌਜਵਾਨ ਸ਼ਹੀਦ ਕੀਤੇ, ਉਹਨਾਂ ਦਾ ਪਿੰਡਾਂ ਵਿੱਚ ਡਟ ਕੇ ਵਿਰੋਧ ਕੀਤਾ ਜਾਵੇਗਾ। ਮੈਂ ਹਾਂ ਸੁਖਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਆਓ ਤੁਹਾਨੂੰ ਦਿਖਾਉਂਦੇ ਹਾਂ ਮਹਿਲ ਕਲਾਂ ਤੋਂ ਪੱਤਰਕਾਰ ਗੁਰਸੇਵਕ ਸੋਹੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਤਲਵਾੜਾ ਜੀ, ਕੀ ਕਹੋਗੇ ਤੁਸੀਂ ਸਿਮਰਨਜੀਤ ਮਾਨ ਜੀ ਦੇ ਚੋਣ ਪ੍ਰਚਾਰ ਲਈ, ਜੋ ਚੋਣ ਪ੍ਰਚਾਰ ਕਰ ਰਹੇ ਹੋ?
ਹਾਂਜੀ, ਸਾਡਾ ਫਰਜ਼ ਬਣਦਾ ਸਾਰਿਆਂ ਦਾ। ਸਾਡੇ ਕੌਮੀ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਚੋਣ ਲੜ ਰਹੇ ਨੇ, ਉਹਨਾਂ ਲਈ ਜਿੰਨੇ ਵੀ ਪੰਜਾਬ ਲਈ, ਪੰਥ ਲਈ ਬੋਲਦੇ ਨੇ, ਉਹ ਸਾਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਨੇ। ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਸਾਰੀ ਦੁਨੀਆ ਦੇ ਸਿੱਖਾਂ ਦੀਆਂ ਨਿਗਾਹਾਂ ਸੰਗਰੂਰ ਚੋਣ ਤੇ ਲੱਗੀਆਂ ਹੋਈਆਂ ਨੇ। ਜਦੋਂ ਵੀ ਕਿਸੇ ਦਾ ਬਾਹਰੋਂ ਸੱਜਣ ਮਿੱਤਰ ਦਾ, ਭੈਣ ਭਰਾ ਦਾ, ਪਰਿਵਾਰਕ ਮੈਂਬਰਾਂ ਦੇ ਫੋਨ ਆਉਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਇਹੀ ਸਵਾਲ ਹੁੰਦਾ ਕਿ ਸੰਗਰੂਰ ਕੀ ਹਾਲ ਆ। ਮੈਂ ਪਿਛਲੇ ਕਾਫੀ ਦਿਨਾਂ ਤੋਂ ਸੰਗਰੂਰ 'ਚ ਲੱਗਿਆ ਹੋਇਆ, ਬਹੁਤ ਵੱਡੀ ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਨੂੰ ਕੋਈ ਨਹੀਂ ਰੋਕ ਸਕਦਾ, ਪਰ ਇੱਥੇ ਇੱਕ ਗੱਲ ਗੌਰ ਕਰਨ ਵਾਲੀ ਇਹ ਹੈ ਕਿ ਜੋ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਆ, ਉਹ ਇਹ ਹੈ ਕਿ ਕਿਤੇ ਝਾੜੂ ਔਰ ਕਾਂਗਰਸ ਇਕੱਠੇ ਨਾ ਹੋ ਜਾਣ। ਜੇ ਇਕੱਠੇ ਹੁੰਦੇ ਨੇ ਤਾਂ ਇਹ ਮਾਨ ਸਾਹਿਬ ਨੂੰ ਹਰਾਉਣ ਵਾਸਤੇ ਹੋਣਗੇ। ਇਸ ਲਈ ਸਾਰੇ ਪੰਥ ਨੂੰ, ਸਾਰੇ ਸੰਗਰੂਰ ਦੇ ਵੋਟਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਪੰਥ ਔਰ ਪੰਜਾਬ ਦੀ ਹੋਂਦ ਲਈ ਆਪਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿੱਖਾਂ ਦੀ ਗੱਲ ਸੰਸਦ 'ਚ ਜੇ ਕੋਈ ਮੈਂਬਰ ਪਾਰਲੀਮੈਂਟ ਕਰਦਾ ਤਾਂ ਇਕੱਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਮੌਜੂਦਾ ਸਮੇਂ ਵਿੱਚ ਪੰਥਕ ਲੀਡਰ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਇਕੱਲੇ ਨੇ ਜਿਹੜੇ ਪੰਜਾਬ 'ਚ ਚੋਣ ਲੜ ਰਹੇ ਨੇ। ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਕਰੀਏ। ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਬਾਈ ਦੀਪ ਸਿੱਧੂ ਦੀ ਬਣਾਈ ਹੋਈ ਜਥੇਬੰਦੀ ਵੱਲੋਂ, ਅਸੀਂ ਵੀ ਸਾਰੀ ਸਾਡੀ ਜਥੇਬੰਦੀ ਸਰਦਾਰ ਮਾਨ ਸਾਹਿਬ ਦੇ ਜਿੱਥੇ ਵੀ ਕੈਂਡੀਡੇਟ ਖੜੇ ਨੇ, ਉਹਨਾਂ ਸਾਰੀਆਂ ਜਗ੍ਹਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟਾਂ ਦੀ ਸਪੋਰਟ ਕਰ ਰਹੇ ਹਾਂ ਔਰ ਦਿਨ ਰਾਤ ਸਾਰਿਆਂ ਇੱਕ ਕੀਤਾ ਹੋਇਆ। ਇਸ ਲਈ ਆਪਣਾ ਫਰਜ਼ ਬਣਦਾ ਇਹ ਕਿ ਜੇ ਆਪਾਂ ਹੁਣ ਸਮਾਂ ਨਾ ਸੰਭਾਲਿਆ ਤਾਂ ਬਹੁਤ ਦੇਰ ਹੋ ਜਾਊਗੀ, ਕਿਉਂਕਿ ਲੋਕ ਅੱਜ ਅਕਾਲੀ ਦਲ, ਕਾਂਗਰਸ, ਬੀਜੇਪੀ ਹਰ ਝਾੜੂ ਤੋਂ ਦੁਖੀ ਨੇ। ਦੀਪ ਸਿੱਧੂ ਵੀਰ ਸਾਡਾ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਪੰਜਾਬ ਪੱਖੀ ਸਿਆਸਤ ਖੜੀ ਕਰਨੀ ਪੈਣੀ ਹੈ, ਪੰਜਾਬ ਪੱਖੀ ਪੰਥ ਪ੍ਰਸਤ ਸਿਆਸਤ।
ਆਪਾਂ ਨੂੰ ਖੜੀ ਕਰਨੀ ਪੈਣੀ ਹੈ। ਜੇ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤਦੇ ਨੇ, ਇਹਦੀ ਸ਼ੁਰੂਆਤ ਕਰਾਂਗੇ ਜੀ, ਕਿਉਂਕਿ ਮਾਨ ਸਾਹਿਬ ਦੀ ਇਹ ਆਖਰੀ ਉਹ ਚੋਣ ਹੈ, ਉਨਾਸੀ ਸਾਲ ਦੀ ਉਹਨਾਂ ਦੀ ਉਮਰ ਹੋ ਗਈ। ਫਿਰ ਪੰਜਾਬ ਦੇ ਨੌਜਵਾਨਾਂ ਨੂੰ ਸਿਆਸਤ ਵਿੱਚ ਆਉਣਾ ਪੈਣਾ, ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ। ਫਿਰ ਆਪਾਂ ਪੰਜਾਬ ਦਾ ਭਵਿੱਖ ਔਰ ਪੰਜਾਬ ਦੀ ਆਰਥਿਕਤਾ ਨੂੰ ਮਜ਼ਬੂਤ ਕਰ ਸਕਦੇ ਹਾਂ, ਨਹੀਂ ਝੂਠੇ ਲਾਰਿਆਂ ਦਾ ਕੋਈ ਫਾਇਦਾ ਨਹੀਂ।
ਧੰਨਵਾਦ। ਹਾਂਜੀ ਪ੍ਰਧਾਨ, ਕੀ ਕਹੋਗੇ ਚੋਣਾਂ ਬਾਰੇ?
ਚੋਣਾਂ ਦੀ ਸਾਡੇ ਵੱਲੋਂ ਬਿਲਕੁਲ ਤਿਆਰੀ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਜਿਹੜੇ ਚੋਣ ਮੈਦਾਨ 'ਚ ਨੇ, ਅਸੀਂ ਮੁੱਦਿਆਂ 'ਤੇ ਚੋਣ ਲੜ ਰਹੇ ਹਾਂ। ਜਿਹੜੇ ਸਾਡੇ ਕੌਮੀ ਮੁੱਦੇ ਨੇ, ਉਹਨਾਂ 'ਤੇ ਵੀ ਮਾਨ ਸਾਹਿਬ ਨੇ ਡਟ ਕੇ ਪਹਿਰਾ ਦਿੱਤਾ। ਸੋ ਜਿੰਨੇ ਵੀ ਸਾਡੇ ਪੰਜਾਬ ਦੀ ਹੋਂਦ ਨਾਲ ਜੁੜੇ ਮੁੱਦੇ ਨੇ, ਉਹਨਾਂ 'ਤੇ ਮਾਨ ਸਾਹਿਬ ਪੂਰੀ ਗੱਲ ਕਰਦੇ ਨੇ। ਚੋਣਾਂ 'ਚ ਵੀ ਅਸੀਂ ਜਿਹੜੀ ਜਿੱਤ ਪ੍ਰਾਪਤ ਕਰਾਂਗੇ।
ਕਿਹੋ ਜਿਹਾ ਸਮਰਥਨ ਮਿਲ ਰਿਹਾ ਪਿੰਡਾਂ 'ਚ?
ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੀ ਨੌਜਵਾਨੀ ਆ, ਉਹ ਇਹ ਗੱਲ ਮਹਿਸੂਸ ਕਰਦੀ ਆ ਵੀ ਪੰਜਾਬ ਨਾਲ ਧੱਕਾ ਹੋਇਆ, ਕਿਉਂਕਿ ਭਵਿੱਖ ਆ ਜਿਹੜਾ ਨੌਜਵਾਨੀ ਕੋਲ ਹੀ ਹੁੰਦਾ। ਬਜ਼ੁਰਗ ਵੀ ਮਤਲਬ ਮਾਨ ਸਾਹਿਬ ਨੂੰ ਲਾਈਕ ਕਰਦੇ ਨੇ, ਕਿਉਂਕਿ ਮਾਨ ਸਾਹਿਬ ਦੇ ਜਿਹੜੇ ਕੰਮਕਾਰ ਨੇ ਉਹ ਵਧੀਆ ਨੇ। ਉਹਨਾਂ ਨੇ ਕੋਈ ਆਪਣਾ ਦਲ ਨਹੀਂ ਬਦਲਿਆ, ਇੱਕੋ ਪਾਰਟੀ 'ਚ ਇੱਕੋ ਸਟੈਂਡ 'ਤੇ ਖੜ੍ਹ ਕੇ ਉਹ ਆਪਣਾ ਕੰਮ ਕਰ ਰਹੇ ਨੇ। ਜਿਹੜੇ ਲੋਕ ਨੇਗੇ, ਲੋਕਾਂ 'ਚ ਇਸ ਗੱਲ ਦਾ ਬਹੁਤ ਹੀ ਵਧੀਆ ਪ੍ਰਭਾਵ ਹੈ ਅਤੇ ਸਾਨੂੰ ਪੂਰੀ ਆਸ ਆ ਜਿਹੜਾ ਯੂਥ ਹੈ ਅਤੇ ਸਮੁੱਚੇ ਬਜ਼ੁਰਗ ਨੇਗੇ, ਸਾਡੀਆਂ ਭੈਣਾਂ ਨੇ, ਉਹ ਸਾਨੂੰ ਵੋਟ ਪਾਉਣਗੇ।
ਪਾਰਟੀ ਦੇ ਮੁੱਖ ਕੀ ਏਜੰਡੇ ਨੇ ਜੀ ਚੋਣ ਲੜਨ ਦੇ?
ਪਾਰਟੀ ਦੇ ਜਿਹੜੇ ਏਜੰਡੇ ਨੇ, ਇੱਕ ਤਾਂ ਪੰਜਾਬ ਨਾਲ ਰਿਲੇਟਡ ਹੀ ਸਾਰਾ ਕੁਛ ਆ। ਸਾਡੀ ਜਿਹੜੀ ਨੌਜਵਾਨੀ ਆ, ਸਾਡੀ ਨੌਜਵਾਨੀ ਨਸ਼ਾ ਮੁਕਤ ਹੋਵੇ, ਨੌਜਵਾਨਾਂ ਕੋਲੇ ਰੁਜ਼ਗਾਰ ਹੋਵੇ, ਸਾਡੇ ਕੋਲੇ ਜਿਹੜੀਆਂ ਸਿਹਤ ਸਹੂਲਤਾਂ ਨੇ ਉਹ ਵਧੀਆ ਹੋਣ, ਸਾਡੀ ਜਿਹੜੀ ਐਜੂਕੇਸ਼ਨ ਆ ਉਹ ਸਿਰੇ ਦੀ ਹੋਵੇ, ਜਿਹੜਾ ਸਾਡਾ ਪੰਜਾਬ ਹੈ ਇੱਥੇ ਦਾ ਜਿਹੜਾ ਵਾਤਾਵਰਨ ਹੈ ਉਹ ਸ਼ੁੱਧ ਹੋਵੇ। ਯਾਨੀ ਪੰਜਾਬ ਨੂੰ ਖਾਸ ਸੂਬਾ, ਗੁਰੂਆਂ ਪੀਰਾਂ ਦੀ ਧਰਤੀ ਆ, ਇਹਦੀ ਸ਼ੁੱਧਤਾ ਲਈ, ਨੌਜਵਾਨੀ ਦੀ ਚੜ੍ਹਦੀ ਕਲਾ ਲਈ, ਰੁਜ਼ਗਾਰ ਲਈ, ਚੰਗੇ ਭਵਿੱਖ ਲਈ ਅਸੀਂ ਜਿਹੜੀ ਚੋਣ ਆ ਲੜ ਰਹੇ ਹਾਂ, ਇਹਨਾਂ ਮੁੱਦਿਆਂ 'ਤੇ ਹੀ ਚੋਣ ਲੜ ਰਹੇ ਹਾਂ।
ਧੰਨਵਾਦ।
ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰੋ ਕਿ ਤੇਰਾਂ ਦੇ ਤੇਰਾਂ ਨੂੰ ਇਹ ਘੇਰੋ। ਜੇ ਇਹ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਇਹ ਕੰਜਰ ਸਾਡੇ ਪਿੰਡਾਂ 'ਚ ਕਿਵੇਂ ਵੜ ਜਾਣ? ਇੱਕ ਬੜੀ ਤੁਹਾਨੂੰ ਹੋਰ ਮੈਂ ਗੱਲ ਦੱਸਦਾ, ਆਪਣੇ ਤਾਂ ਗੋਲੇ ਚਲਾਏ ਸੀ, ਆਪਾਂ ਇਹਨਾਂ ਦੇ ਗੋਲੇ ਨਹੀਂ ਚਲਾਉਣੇ। ਆਪਣੀਆਂ ਬੀਸ਼ੀਆਂ ਨੂੰ ਕਹੋ ਕਿ ਦੋ ਦੋ ਟਰਾਲੀਆਂ ਪਾਥੀਆਂ ਦੀਆਂ ਪੱਥ ਕੇ ਮੋੜਾਂ ਤੇ ਰੱਖਣ। ਇੱਕ ਆ ਜਿਹੜਾ ਤੁਹਾਡੇ ਉਰੇ ਲੈ ਕੇ ਆਉਂਦਾ, ਇਹਦੇ ਸਿਰ 'ਚ ਇੱਕ ਵੀ ਵਾਲ ਨਹੀਂ, ਇੱਕ ਵੀ ਵਾਲ ਇਹਦੇ ਸਿਰ 'ਚ ਨਹੀਂ। ਇਹਦੇ ਟਮਾਟਰ ਠੋਕੋ ਸਿਰਾਂ 'ਚ, ਆਂਡੇ ਠੋਕੋ, ਇਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੇ ਕਿਸਾਨਾਂ ਨਾਲ ਜ਼ਬਰ ਔਰ ਜ਼ੁਲਮ ਕਰੇ ਕਿਵੇਂ ਕਰੀਦਾ। ਇਸ ਵਾਸਤੇ ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਪੰਜਾਬ ਪੱਖੀ ਪੰਥ ਪ੍ਰਸਤ ਸਿਆਸਤ ਖੜੀ ਕਰਨੀ ਚਾਹੀਦੀ ਆ। ਉਹ ਤੁਰ ਪਿਆ ਸੀ ਇਸ ਪਾਸੇ। ਜੇ ਉਹ ਰਹਿੰਦਾ ਤਾਂ ਹੁਣ ਨੂੰ ਬਹੁਤ ਕੁਝ ਬਦਲ ਜਾਣਾ ਸੀ। ਉਹ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਸੀ। ਅਮਰਗੜ੍ਹ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਾਂ ਸਾਰਿਆਂ ਨੇ ਦੇਖਿਆ ਸੈਂਕੜੇ ਵੋਟਾਂ ਤੇ ਆ ਕੇ ਖੜ ਗਈ ਸੀ, ਉਹਨੇ ਇੱਕ ਝਾੜੂ ਔਰ ਸ੍ਰੀ ਸਾਹਿਬ ਚੱਕ ਕੇ ਅਮਰਗੜ੍ਹ ਦੇ ਵਿੱਚ ਮਾਨ ਸਾਹਿਬ ਨੂੰ ਮੁਕਾਬਲੇ 'ਚ ਲਿਆਂਦਾ ਸੀ। ਇੰਡੀਅਨ ਸਟੇਟ ਤੋਂ ਇੰਨਾ ਡਰ ਗਈ, ਇੰਨਾ ਘਬਰਾ ਗਈ, ਜਿਹੜੀਆਂ ਉਹ ਗੱਲਾਂ ਕਰਦਾ ਸੀ ਉਹ ਸਾਰੀਆਂ ਸਪਸ਼ਟ ਗੱਲਾਂ ਸੀ, ਸਾਰੀ ਦੁਨੀਆ ਦੇ ਸਮਝ ਆਉਣ ਲੱਗ ਗਈਆਂ, ਨੌਜਵਾਨੀ ਦੇ ਸਮਝ ਆਉਣ ਲੱਗ ਗਈਆਂ, ਲੱਖਾਂ ਦੀ ਤਾਦਾਦ 'ਚ ਨੌਜਵਾਨ ਉਹਦੇ ਪਿੱਛੇ ਹੋ ਤੁਰਿਆ। ਇਸ ਕਰਕੇ ਦੀਪ ਸਿੱਧੂ ਨੂੰ ਇੱਕ ਐਕਸੀਡੈਂਟ ਵਿੱਚ ਇੰਡੀਅਨ ਸਟੇਟ ਨੇ ਮਾਰਤਾ। ਇਸ ਕਰਕੇ ਸਾਰੀਆਂ ਗੱਲਾਂ ਅੱਜ ਆਪਾਂ ਨੂੰ ਕਰਨੀਆਂ ਪੈਣੀਆਂ ਨੇ। ਮਾਨ ਸਾਹਿਬ ਦੀ ਆਖਰੀ ਚੋਣ ਹੈ। ਮਾਨ ਸਾਹਿਬ ਨੂੰ ਪੂਰੀ ਇੰਡੀਅਨ ਸਟੇਟ ਦਾ, ਪੰਜਾਬ ਸਰਕਾਰ ਦਾ, ਸਾਰੀਆਂ ਏਜੰਸੀਆਂ ਦਾ ਜ਼ੋਰ ਲੱਗਿਆ ਪਿਆ ਹਰਾਉਣ ਨੂੰ, ਕਿਉਂਕਿ ਮਾਨ ਸਾਹਿਬ ਪੰਜਾਬ ਦੀ ਔਰ ਪੰਥ ਦੀ ਗੱਲ ਕਰਦੇ ਨੇ। ਜਿਹੜੀ ਸੰਸਦ 'ਚ ਗੱਲ ਕਰਦੇ ਨੇ ਉਹ ਇੰਟਰਨੈਸ਼ਨਲ ਤੌਰ ਤੇ ਸਾਰੇ ਜਾਂਦੀ ਆ। ਇਸ ਲਈ ਸਾਰੇ ਅਮਿਤ ਸ਼ਾਹ ਦੇ ਕਹਿਣ ਤੇ ਮਾਨ ਸਾਹਿਬ ਨੂੰ ਹਰਾਉਣ ਲੱਗੇ ਹੋਏ ਨੇ, ਖਹਿਰਾ, ਮੀਤ ਹੇਅਰ, ਬੀਜੇਪੀ, ਆਪ, ਅਕਾਲੀ ਦਲ, ਸਾਰੇ। ਇਸ ਲਈ ਤੁਸੀਂ ਦੋ ਵਾਰ ਸਰਦਾਰ ਸਿਮਰਨਜੀਤ ਸਿੰਘ ਨੂੰ ਮਾਣ ਬਖਸ਼ਿਆ ਪੰਜਾਬ ਪੱਖੀ ਸਿਆਸਤ ਲਈ, ਪੰਥ ਪ੍ਰਸਤ ਸਿਆਸਤ ਲਈ, ਦੀਪ ਸਿੱਧੂ ਸੋਚ ਨੂੰ, ਦੀਪ ਸਿੱਧੂ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਕ ਵਾਰ ਯਾਰ ਆਪਣੇ ਆਪ ਲਈ, ਪੰਜਾਬ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ ਵੀ ਵੋਟ ਪਾ ਕੇ ਦੇਖ ਲਓ। ਆਪਾਂ ਬਾਦਲ ਨੂੰ ਪਾ ਲਈ, ਤੱਕੜੀ ਨੂੰ ਪਾ ਲਈ, ਕੈਪਟਨ ਨੂੰ ਪਾ ਲਈ, ਪੰਜੇ ਨੂੰ ਪਾ ਲਈ, ਭਗਵੰਤ ਮਾਨ ਨੂੰ ਪਾ ਲਈ, ਝਾੜੂ ਨੂੰ ਪਾ ਲਈ। ਇਸ ਕਰਕੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇੱਕ ਵਾਰ ਆਪਣੇ ਆਪ ਨੂੰ, ਪੰਥ ਨੂੰ ਔਰ ਪੰਜਾਬ ਨੂੰ ਵੋਟ ਪਾ ਕੇ ਦੇਖ ਲਓ। ਅਸੀਂ ਲਗਾਤਾਰ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ 'ਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤਰਜ਼ ਤੇ ਪੂਰੇ ਰਾਜ ਸਥਾਪਿਤ ਕੀਤਾ ਜਾਵੇ। ਜਿੰਨਾ ਚਿਰ ਉਹ ਰਾਜ ਦੀ ਆਪਾਂ ਸਥਾਪਿਤ ਨਹੀਂ ਕਰ ਲੈਂਦੇ, ਉਸ ਰਾਜ ਦੀ ਤਰਜ਼ ਤੇ ਉਰੇ ਸਰਕਾਰ ਨਹੀਂ ਬਣਾ ਲੈਂਦੇ, ਮਤ ਸਮਝਿਓ ਕੋਈ ਮਸਲਾ ਹੱਲ ਹੋ ਜਾਊਗਾ। ਮੈਂ ਤੁਹਾਨੂੰ ਕਹਿ ਦਾਂ ਕਿ ਪੈਨਸ਼ਨ ਹਜ਼ਾਰ ਦੀ ਪੰਜ ਕਰ ਦਾਂਗੇ, ਕੋਈ ਮਸਲੇ ਦਾ ਹੱਲ ਨਹੀਂ ਹੋਣਾ। ਆਊਗਾ ਕਿੱਥੋਂ ਉਹ? ਮੈਂ ਕਹਿੰਦਾ ਬਜ਼ੁਰਗਾਂ ਨੂੰ, ਬੀਬੀਆਂ ਨੂੰ ਵੀ ਪੰਜ ਪੰਜ ਹਜ਼ਾਰ ਕਰ ਦਾਂਗੇ, ਕੁਆਂਟਲ ਕੁਆਂਟਲ ਕਣਕ ਦੇ ਦਾਂਗੇ, ਆਊ ਕਿੱਥੋਂ? ਚਾਰ ਲੱਖ ਕਰੋੜ ਦੇ ਤਾਂ ਆਪਾਂ ਪਹਿਲਾਂ ਕਰਜ਼ਈ ਹਾਂ। ਇਸ ਵਾਸਤੇ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਪੰਥ ਦੇ, ਪੰਜਾਬ ਦੇ, ਆਪਣੇ ਔਰ ਆਪਣੇ ਬੱਚਿਆਂ ਦੇ ਭਵਿੱਖ ਲਈ ਇੱਕ ਤਰੀਕ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾ ਕੇ ਕਾਮਯਾਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜਲਿਆਂਵਾਲਾ ਬਾਗ ਸਾਕਾ ਕੇ ਮਨਾਉਂਦੇ ਜੋਤੀ ਹੋਣੀ, ਕਿਉਂਕਿ ਉਹਨਾਂ ਨੂੰ ਸੂਟ ਕਰਦਾ। ਉਹ ਵੀ ਸਾਡੇ ਸਿੰਘ ਜ਼ਿਆਦਾ ਸ਼ਹੀਦ ਹੋਏ ਨੇ। ਸਾਨੂੰ ਫਿਰ ਜਿਹੜੇ ਸਾਡਾ ਉੱਨੀ ਸੌ ਚੁਰਾਸੀ ਆ ਜਾਂ ਨਵੰਬਰ ਚੁਰਾਸੀ ਆ ਜਾਂ ਕਦੇ ਭੁੱਲਣਾ ਨਹੀਂ ਚਾਹੀਦਾ, ਜਾਂ ਸਾਡੇ ਨੌਜਵਾਨਾਂ ਦੀਆਂ ਸ਼ਹਾਦਤਾਂ ਨੇ, ਸਾਡਾ ਸਿੱਖਾਂ ਦਾ ਸੰਘਰਸ਼ ਹੈ, ਸਾਡੇ ਲੋਕਾਂ ਦੀਆਂ ਨੌਜਵਾਨਾਂ ਦੀਆਂ ਦੁਨੀਆਂ ਜਿਹਨਾਂ ਨੇ ਤਸ਼ੱਦਦ ਹੈ, ਤੇ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਸਾਡੇ ਧੱਕਾ ਹੋਇਆ ਤੇ ਲਗਾਤਾਰ ਹੁੰਦਾ ਰਿਹਾ, ਹੁੰਦਾ ਜਾ ਰਿਹਾ।
ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਨਿਜਾਤ ਦਿਵਾਉਣੀ ਆ, ਆਪਣੀ ਹੋਂਦ ਨੂੰ ਕਾਇਮ ਰੱਖਣਾ, ਤਾਂ ਸਾਨੂੰ ਅਜਿਹੇ ਨਿਧੜਕ ਜਰਨੈਲ ਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜਣਾ ਪਊ। ਪਰਖੇ ਹੋਏ ਨੂੰ ਦੁਬਾਰੇ ਨਹੀਂ ਪਰਖੀਦਾ। ਇਹ ਅਜਿਹਾ ਨੇਤਾ ਜਿਹੜਾ ਨਾ ਝੁਕਿਆ ਚਾਲੀ ਸਾਲ ਤੋਂ, ਨਾ ਝੁਕੇਗਾ, ਨਾ ਇਹਨਾਂ ਦੀ ਪੱਗ ਦਾ ਰੰਗ ਬਦਲਿਆ। ਆਜ਼ਾਦ ਸਿੱਖ ਰਾਜ ਲਈ ਲੜਦਾ ਤੇ ਲੜਦਾ ਰਹੇਗਾ। ਅਖੀਰਲਾ ਸਾਹ ਵੀ ਉਹਨਾਂ ਦਾ ਆਜ਼ਾਦ ਸਿੱਖ ਰਾਜ ਲਈ ਹੋਵੇਗਾ। ਉਹਨਾਂ ਨੇ ਇੱਕ ਵੱਡੀ ਟੀਮ ਤਿਆਰ ਕਰਤੀ, ਬਹੁਤ ਲੋਕਾਂ ਨੂੰ ਜਾਗ ਲਾਤਾ ਜਿਹੜੇ ਆਪਣੇ ਵੱਧ ਅਧਿਕਾਰਾਂ ਲਈ, ਸਿੱਖੀ ਲਈ, ਕੌਮੀ ਘਰ ਲਈ ਲੜਦੇ ਰਹਿਣਗੇ। ਦੂਜੀਆਂ ਪਾਰਟੀਆਂ ਦੇ ਕਿਰਦਾਰਾਂ ਦੀ ਜਿਹੜੀ ਗੱਲ ਹੈ, ਉਹ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ। ਕਾਂਗਰਸ ਦਾ ਮੈਂ ਤੁਹਾਨੂੰ ਘੱਟ ਲਫ਼ਜ਼ਾਂ ਦੱਸ ਚੁੱਕਿਆ। ਅਕਾਲੀ ਦਲ ਸਾਡੀ ਆਪਣੀ ਪਾਰਟੀ ਸੀ, ਪਰ ਉਹ ਅਕਾਲੀ ਦਲ ਦਾ ਜਿਹੜਾ ਖਾਸਾ ਉਹ ਬਦਲ ਗਿਆ। ਅਕਾਲੀ ਦਲ ਦਸ ਸਾਲ ਸਾਂਝ ਦੇ ਵਿੱਚ ਰਹੀ ਆ ਬੀਜੇਪੀ ਦੇ, ਪਰ ਉਹਨਾਂ ਨੇ ਕੀ ਕੀਤਾ? ਬੰਦੀ ਸਿੰਘਾਂ ਦੀ ਕੋਈ ਰਿਹਾਈ ਨਹੀਂ ਕਰਾਈ, ਸਗੋਂ ਬੰਦੀ ਸਿੰਘ ਬਣਾਤੇ, ਹੋਰ ਬਣਾਤੇ ਉਹਨਾਂ ਨੇ। ਸਾਡਾ ਉਹਨਾਂ ਨੇ ਇਤਿਹਾਸ, ਗੁਰਬਾਣੀ, ਪਰੰਪਰਾਵਾਂ, ਮਰਜ਼ਾਦਾ, ਇਹਨਾਂ ਚੀਜ਼ਾਂ ਨੂੰ ਢਾਹ ਲਾਈ ਹੈ ਚੰਦ ਸਿਰਜਣਾ ਲਈ, ਆਪਣੀ ਨਿੱਜਤਾ ਲਈ। ਨਿੱਜਤਾ ਮੀਨ ਮਤਲਬ ਉੱਥੇ ਆਪਣਾ ਮੰਤਰੀ ਸੰਤਰੀ ਬਣਾਉਣ ਲਈ, ਜਿਵੇਂ ਕਿ ਹਰਸਿਮਰਤ ਨੂੰ ਬਣਾਇਆ ਬੀਬਾ ਨੂੰ। ਇਸ ਕਾਰਨ ਸਾਨੂੰ ਇਹ ਗੱਲਾਂ ਸੋਚਣੀਆਂ ਪੈਣਗੀਆਂ ਵੀ ਇਹਨਾਂ ਨੇ ਆਪਣੇ ਨਿੱਜਤਾ ਲਈ ਜਿਹੜੀ ਕੌਮ ਆ ਉਹ ਦਾਅ ਤੇ ਲਾ ਦਿੱਤੀ। ਪਾਣੀਆਂ ਦਾ ਕੇਸ ਕਦੇ ਇਹਨਾਂ ਨੇ ਮਜ਼ਬੂਤੀ ਨਾਲ ਨਹੀਂ ਚੱਕਿਆ, ਨਾ ਕਾਂਗਰਸ ਨੇ ਨਾ ਅਕਾਲੀਆਂ ਨੇ। ਤੁਸੀਂ ਕਦੇ ਪੜ੍ਹ ਲਓ, ਸਟੱਡੀ ਕਰ ਲਓ, ਉਹਨਾਂ ਮਾਹਰਾਂ ਨਾਲ ਤੁਸੀਂ ਰਾਬਤਾ ਕਾਇਮ ਕਰ ਲਓ। ਪਾਣੀ ਸਾਡੇ ਲੁੱਟੇ ਜਾ ਰਹੇ ਨੇ, ਲੁੱਟੇ ਜਾ ਜਾਣਗੇ ਸਦਾ ਹੀ। ਹੁਣ ਵੀ ਇੱਕ ਨਵੀਂ ਜਿਹੜੀ ਆਡੀਓ ਰਿਲੀਜ਼ ਹੋਈ ਆ, ਜਿਹਦੇ 'ਚ ਇੱਕ ਸਿੰਘ ਕਹਿੰਦਾ ਕੋਈ ਨੌਜਵਾਨ ਬਈ ਆਪਣੇ ਡੈਡੀ ਨੂੰ ਵੀ ਯੂਨੀਅਨ ਨਾਲ ਲਿੰਕ ਕਰੋ, ਸਾਤੋਂ ਜਾਲੀ ਇਹ ਭਰਵਾ ਰਹੇ ਨੇ, ਜਿਹੜੀ ਕਾਗਜ਼ੀ ਕਾਰਵਾਈ ਕਰਵਾ ਰਹੇ ਨੇ ਵੀ ਪੰਜਾਬ ਕੋਲ ਪਾਣੀ ਜਿਹੜਾ ਵਾਧੂ ਆ। ਪੰਜਾਬ ਕੋਲ ਪਾਣੀ ਕਾਹਦਾ ਵਾਧੂ ਆ? ਸਾਡੇ ਦਰਿਆ ਨੇ, ਸਾਡਾ ਪਾਣੀ ਹੈ। ਤੇ ਰਿਪੇਰੀਅਨ ਲਾ ਵੀ ਸਾਨੂੰ ਇਹ ਇਜਾਜ਼ਤ ਦਿੰਦਾ ਵੀ ਜਦੋਂ ਸਾਡਾ ਨੁਕਸਾਨ ਹੁੰਦਾ ਇਹਨਾਂ ਦਰਿਆਵਾਂ ਦੇ ਨਾਲ, ਫਿਰ ਉਹਦਾ ਫਾਇਦਾ ਵੀ ਸਾਨੂੰ ਹੋਣਾ ਚਾਹੀਦਾ। ਅਸੀਂ ਕਿਉਂ ਪਾਣੀ ਦਿੱਲੀ ਨੂੰ ਜਾਂ ਹਰਿਆਣੇ ਨੂੰ ਦਈਏ ਜਾਂ ਰਾਜਸਥਾਨ ਨੂੰ? ਪੰਜਾਬ ਦੇ ਇਕਹੱਤਰ ਜ਼ੋਨ ਡਾਰਕ ਜ਼ੋਨ ਹੋ ਗਏ, ਸਾਡਾ ਪਾਣੀ ਗੰਧਲਾ ਹੋ ਗਿਆ, ਧਰਤੀ ਗੰਧਲੀ ਹੋ ਗਈ, ਸਾਡੇ ਘਰ ਘਰ ਕੈਂਸਰ ਦੇ ਮਰੀਜ਼ ਹੋ ਗਏ। ਇੱਕ ਬੰਦਾ ਦਵਾਈਆਂ ਦਾ ਝੋਲਾ ਰੱਖ ਕੇ ਗੋਲੀਆਂ ਖਾਂਦਾ। ਸਰਕਾਰਾਂ ਦੀਆਂ ਗਲਤ ਨੀਤੀਆਂ ਨੇ, ਨੀਤੀਆਂ ਕਾਰਨ ਸਾਡਾ ਜਿਹੜਾ ਨੌਜਵਾਨ ਪ੍ਰਵਾਸ ਕਰ ਰਿਹਾ ਕੈਨੇਡਾ ਨੂੰ, ਇਹ ਮਿਲੀ ਭੁਗਤ ਆ, ਸਾਨੂੰ ਘੱਟ ਗਿਣਤੀਆਂ 'ਚ ਕਰ ਰਹੇ ਨੇ। ਪ੍ਰਵਾਸੀ ਇੱਥੇ ਆ ਰਹੇ ਨੇ, ਉਹਨਾਂ ਦੀਆਂ ਵੋਟਾਂ, ਉਹ ਤਾਂ ਐਮਐਲਏ ਐਮਪੀ ਬਣ ਰਹੇ ਨੇ। ਸਰਕਾਰ ਦੀ ਕੋਈ ਨੀਤੀ ਨਹੀਂ। ਕਿਸਾਨ ਮਰਦਾ, ਉਹਦੀ ਕੋਈ ਨੀਤੀ ਨਹੀਂ। ਉਦਯੋਗ ਖਤਮ ਹੁੰਦਾ, ਉਹਦੀ ਉਦਯੋਗ ਨੀਤੀ ਹੈ। ਕਿਸਾਨ ਦੀ ਕੋਈ ਨੀਤੀ ਨਹੀਂ, ਕਿਸਾਨ ਨੂੰ ਬਚਾਉਣਾ ਕਿਵੇਂ ਆ। ਮਜ਼ਦੂਰਾਂ ਲਈ ਕੋਈ ਨੀਤੀ ਨਹੀਂ। ਮਜ਼ਦੂਰਾਂ ਦੀ ਦਿਹਾੜੀ ਆ ਜਿਹੜੀ ਮਨਰੇਗਾ ਦੇ ਵਿੱਚੋਂ ਮਾਨ ਸਾਹਿਬ ਨੇ ਕਿਹਾ ਕਿ ਥੋੜ੍ਹੀ ਜਿਹੀ ਵਧੀਆ, ਹੋਰ ਵਧਾਉਣੀ ਚਾਹੀਦੀ ਆ, ਉਹ ਵੀ ਰੋਟੀ ਖਾਣ। ਬੇਸ਼ੱਕ ਅਸੀਂ ਜਿਹੜੀਆਂ ਮੰਗਣ ਵਾਲੀਆਂ ਚੀਜ਼ਾਂ ਤੋਂ ਗੁਰੇਜ਼ ਕਰਦੇ ਹਾਂ, ਪਰ ਫਿਰ ਵੀ ਸਾਡਾ ਜਿਹੜਾ ਹੱਕ ਆ ਸਾਨੂੰ ਮਿਲਣਾ ਚਾਹੀਦਾ। ਸਾਡੀਆਂ ਸਰਕਾਰਾਂ ਨੂੰ ਸਹਿਰਦਤਾ ਨਾਲ ਇਹਦਾ ਪਹਿਰਾ ਦੇਣਾ ਚਾਹੀਦਾ।
ਸੋ ਬਹੁਤ ਗੱਲਾਂ ਨੇਗੀਆਂ, ਬਾਕੀ ਦੇ ਬਾਰੇ ਬਾਕੀ ਦੀ ਜਿਹੜੀ ਗੱਲ ਆ ਸਪਸ਼ਟ ਕਰਨਗੇ। ਇਹ ਗੱਲਾਂ ਨੂੰ ਧਿਆਨ ਚ ਰੱਖਦਾ, ਇੱਕ ਜੂਨ ਸਾਡਾ ਉਹ ਸ਼ਹੀਦੀ ਹਫ਼ਤਾ, ਜਦੋਂ ਅਸੀਂ ਸਾਰੇ ਜਾਣੇ ਉਹ ਚੀਜ਼ ਨੂੰ ਸੋਚ ਕੇ ਫਖਰ ਵੀ ਮਹਿਸੂਸ ਕਰਦੇ ਹਾਂ ਤੇ ਦੁਖੀ ਵੀ ਹੁੰਦੇ ਹਾਂ। ਉਸ ਦਿਨ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਤੁਸੀਂ ਵੀ ਉਹ ਚੀਜ਼ ਨੂੰ ਉਹ ਜ਼ਖਮ ਬਣਾ ਕੇ ਵੋਟ ਪਾਇਓ ਵੀ ਕਾਂਗਰਸ ਨੂੰ ਯਾਦ ਰੱਖਿਓ, ਉਹਨਾਂ ਨੇ ਸਾਡਾ ਨੁਕਸਾਨ ਕੀਤਾ, ਅਕਾਲੀਆਂ ਨੇ ਸਹਾਇਤਾ ਕੀਤੀ। ਜਿਹੜੀ ਆ ਬਦਲਾਅ ਆਈ ਹੈ, ਝੂਠ ਦਾ ਪਲੰਦਾ, ਇਹਨਾਂ ਦਾ ਕੋਈ ਆਸ ਨਹੀਂ। ਜਿਹੜੀਆਂ ਗੱਲਾਂ ਕਹਿ ਕੇ ਆਏ ਸੀ, ਤੁਸੀਂ ਦੇਖ ਲਓ, ਜੇ ਤਾਂ ਉਹ ਗੱਲਾਂ ਤੇ ਖੜੇ ਨੇ ਪਾ ਦਿਓ, ਜੇ ਨਹੀਂ ਖੜੇ ਤਾਂ ਉਹਨਾਂ ਨੂੰ ਛੱਡ ਦਿਓ। ਉਸ ਪੱਕੇ ਬੰਦੇ ਨੂੰ ਚੁਣੋ ਜਿਹੜਾ ਤੁਹਾਡੀ ਕੌਮ ਦੀ, ਪੰਜਾਬ ਦੀ ਸਦਾ ਹੀ ਗੱਲ ਕਰਦਾ। ਸੋ ਇੰਨੀਆਂ ਗੱਲਾਂ ਤੋਂ ਬਾਅਦ ਮੈਂ ਖਿਮਾ ਮੰਗਦਾ ਹਾਂ। ਅਗਲੀ ਗੱਲ, ਸਾਡੇ ਪਲਵਿੰਦਰ ਸਿੰਘ ਜੀ ਤਲਵਾੜਾ, ਜਿਹੜੇ ਕਿਸੇ।